ਵਾਰਡ ਨੰਬਰ 23 ਤੇ 24 ਦੇ ਵਿੱਚ ਜੁਧ ਨਸ਼ਿਆਂ ਵਿਰੋਧੀ ਤਹਿ ਜਿਹੜੀ ਨਸ਼ਾ ਮੁਕਤੀ ਯਾਤਰਾ ਉਹ ਚੱਲਦੀ ਪਈ ਹੈ ਸੋ ਸਾਰੇ ਵਾਰਡਾਂ ਦੇ ਸਾਰੀਆਂ ਭੈਣਾਂ ਭਰਾਵਾਂ ਨੇ ਵੀਰਾਂ ਨੇ ਇੱਥੇ ਪਹੁੰਚ ਕੇ ਸੌਂ ਖਾਦੀ ਹੈ ਕਿ ਅਸੀਂ ਆਪਣਾ ਵਾਰਡ ਦੋਨੇ ਵਾਰਡਾਂ ਨੂੰ ਨਸ਼ਾ ਮੁਕਤ ਵਾਰਡ ਬਣਾਵਾਂਗੇ ਕਿਉਂਕਿ ਜਦੋਂ ਇੱਕ ਇੱਕ ਪਿੰਡ ਦੇ ਵਿੱਚ ਜਾ ਰਹੇ ਆ तकरीबन ਹਲਕਾ ਸਾਹਨੇ ਵਾਲ ਜ ਹਰ ਪਿੰਡ ਚ ਗਏ ਆ ਪੂਰੇ ਪੰਜਾਬ ਚ ਆਮ ਆਦਮੀ ਪਾਰਟੀ ਦੇ ਲੀਡਰਸ਼ਿਪបាន ਸਾਰੇ ਪੰਜਾਬ ਚ ਪਿੰਡ-ਪਿੰਡ ਜਾ ਕੇ ਵਾਰਡ-ਵਾਰਡ ਜਾ ਕੇ ਗਲੀ-ਗਲੀ ਜਾ ਕੇ ਜਦੋਂ ਇਹ ਸੌਖਾ ਰਹੇ ਆ ਕਿ ਅਸੀਂ ਆਪਣੇ ਵਾਰਡ ਆਪਣਾ ਪਿੰਡ ਨਸ਼ਾ ਮੁਕਤ ਵਾਰਡ ਬਣਾਵਾਂਗੇ ਨਸ਼ਾ ਮੁਕਤ ਪਿੰਡ ਬਣਾਵਾਂਗੇ ਸੋ ਪੂਰੇ ਪੰਜਾਬ ਦੀਆਂ ਭੈਣਾ ਮਤਾਵਾ ਬਜ਼ੁਰਗ ਵੇਰ ਨੌਜਵਾਨ ਸਾਥ ਦੇ ਰਿਹਾ ਸੋ ਇਸੇ ਤਰ੍ਹਾਂ ਹੀ ਪੰਜਾਬ ਜਿਹੜਾ ਨਸ਼ਾ ਮੁਕਤ ਪੰਜਾਬ ਹੋਣ ਜਾ ਰਿਹਾ ਪੰਜਾਬ ਜਿਹੜਾ ਰੰਗਲਾ ਪੰਜਾਬ ਬਣ ਜਾ ਰਿਹਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਪਹਿਲੇ ਦਿਨ ਤੋਂ ਹੀ ਪੰਜਾਬ ਦੇ ਲੋਕਾਂ ਦੀ ਸੇਵਾ ਸਾਨੂੰ ਵੀ ਇਹੀ ਹੁਕਮ ਲਾਇਆ ਜਾਂਦਾ ਕਿ ਅਸੀਂ ਨਿਮਾਣੇ ਬਣ ਕੇ ਆਪਣੇ ਆਪਣੇ ਵਾਡਾਂ ਦੇ ਵਿੱਚ ਆਪਣੇ ਆਪਣੇ ਹਲਕਿਆਂ ਦੇ ਵਿੱਚ ਅਸੀਂ ਸੇਵਾਦਾਰ ਬਣ ਕੇ ਸੇਵਾ ਕਰੀਏ ਸੋ ਪਹਿਲੇ ਦਿਨ ਤੋਂ ਹੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਐਜੂਕੇਸ਼ਨ ਨੂੰ ਦਿੱਤਾ ਹੈ ਕਿ ਸਿੱਖਿਆ ਕ੍ਰਾਂਤੀ ਲਿਆਂਦੀ ਉਹਦਾ ਕੰਮ ਚੱਲਿਆ ਖੇਡਾ ਮਤਲਬ ਪੰਜਾਬ ਦੀਆਂ ਦੀ ਸ਼ੁਰੂਆਤ ਹੋਈ ਬਿਜਲੀ ਦੇ ਬਿੱਲ 90% ਘਟਾ ਲੋਕਾਂ ਦੇ ਮਾਫ ਹੋਏ ਨਹਿਰਾਂ ਹੀ ਪਾਣੀ ਜਿਹੜੇ 14000 ਨਹਿਰਾਂ ਦੀਆਂ ਬੰਦ ਪਈਆਂ 30 40 ਸਾਲ ਤੋਂ ਪਿਛਲੀਆਂ ਸਰਕਾਰਾਂ ਦੇ ਕਬਜ਼ੇ ਕਰਾ ਤੁਸੀਂ ਲੋਕਾਂ ਨੂੰ ਉਹ ਨਹਿਰਾਂ ਖੋਦਾ ਕੇ ਟੀਲਾਂ ਤੱਕ ਪਾਣੀ ਪਹੁੰਚਾਇਆ ਗਿਆ ਉਹਨ 10 ਲੱਖ ਦਾ ਬੀਮਾ ਲੋਕਾਂ ਨੂੰ ਦਿੱਤਾ ਜਾ ਰਿਹਾ ਹਰ ਗਲੀ ਪੰਜਾਬ ਦੀ ਹਰ ਸੜਕ ਜਿਹੜੀ ਪਾਸ ਹੋ ਚੁੱਕੀ ਹੈ ਸੜਕਾਂ ਬਣ ਜਾ ਰਹੀਆਂ ਸੋ ਸੇਵਾਦਾਰ ਬਣ ਕੇ ਪਹਿਲੀ ਸਰਕਾਰ ਜਿਹੜੀ ਲੋਕਾਂ ਦੀ ਅਸੀਂ ਸੇਵਾ ਕਰ ਰਹੇ ਹਾਂ ਸੋ ਪੰਜਾਬ ਦੇ ਪੂਰਾ ਪੰਜਾਬ ਖੁਸ਼ ਹੈ ਸੋ ਅੱਜ ਜਿਹੜੀ ਇਸ ਵਾਰਨਬਰ 32 ਤੇ 24ਵੀਂ ਦਸਾ ਮੁਕਤੀ ਯਾਤਰਾ ਦੀ ਮੀਟਿੰਗ ਹੋਈ ਹੈ ਸਾਰਿਆਂ ਨੇ ਸੌਂ ਚੱਕੀ ਹੈ ਸੋ ਮੈਂ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਕਰਦਾ ਔਰ ਸਾਰੇ ਮੀਡੀਆ ਦੇ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਅੱਜ ਸਾਰੀਆਂ ਚਾਰਾਂ ਮੀਟਿੰਗਾਂ ਦੇ ਵਿੱਚ ਪਹੁੰਚੇ ਤੁਹਾਡਾ ਸਭ ਦਾ ਵੀ ਬਹੁਤ ਬਹੁਤ ਧੰਨਵਾਦ। ਕੋਨਸਲਰ ਜਿਹੜੇ ਕਹਿੰਦੇ ਤੁਸੀਂ ਜਿਹੜਾ ਇੰਤਕਾਣ ਕਰ ਰਹੇ ਨੇ ਇਸ ਸਮੇਂ ਕਿ ਤੁਸੀਂ ਜਿਹੜੇ ਉਹਦੇ ਉਹਦੇ ਵਿੱਚ ਮੇਰੀ ਲੈਟਰ ਪੈਪਰ ਦੇ ਉੱਤੇ ਮੈਂ ਕੰਮ ਪਾਸ ਕਰਾਏ ਅਫਸਰ ਸੇਬਾਨਾ ਨੂੰ ਤੁਸੀਂ মিডিਆ ਵਾਲੇ ਵੀ ਪੁੱਛ ਸਕਦੇ ਹੋ ਕਿ ਇਹ ਕੰਮ ਕਿਹੜੇ ਕੋਟੇ ਚ ਪਾਸ ਹੋਏ। ਕੋਨਸਲਰ ਸਾਹਿਬ ਚਾਰ ਬੰਦੇ ਲੈ ਕੇ ਉਹਦਾ ਉਹਨੂੰ ਘਾਟੜ ਕਰੀ ਜਾ ਰਿਹਾ। ਇਹ ਉਮੀਦ ਤਾਂ ਨਹੀਂ ਸੀ ਉਸ ਬੰਦੇ ਤੋਂ ਕਿਉਂਕਿ ਗੁਰੂ ਦਾ ਸਿੱਖ ਜਿਹੜਾ ਝੂਠ ਬੋਲੇ ਗੁਰਦੁਆਰਾ ਸਾਹਿਬ ਜਾਸਵੀਰ ਸਿੰਘ ਜਾਣ ਵਾਲਾ ਵਿਅਕਤੀ ਝੂਠ ਬੋਲੇ ਜਿਹੜਾ ਲੋਕਾਂ ਦਾ ਸੇਵਾਦਾਰ ਬਣ ਕੇ ਝੂਠ ਬੋਲੇ ਬੜਾ ਦੁੱਖ ਲੱਗਦਾ। ਸੋ ਕੰਮ ਜਿਹੜੇ ਪਾਸ ਹੋਏ ਆ ਉਹ ਐਮਐਲਏ ਕੋਟੇ 'ਚ ਹੋਏ ਆ। ਉਹ ਭਰਾਵਾ ਜੇ ਕੌਂਸਲਰ ਕੋਟੇ 'ਚ ਹੋਏ ਹੋਣਗੇ ਜਿੰਨੇ ਮਰਜ਼ੀ ਉਦਘਾਟਨ ਕਰ ਲਈ ਤੈਨੂੰ ਕਦੀ ਨਹੀਂ ਰੋਕਣਾ ਵਾਂਗੇ। ਤੂੰ ਐਮਐਲਏ ਕੋਟੇ ਦੇ ਇੱਕ ਜਿਹੜੇ ਪਾਸ ਹੋਏ ਕੰਮਾਂ ਦੇ ਉੱਤੇ ਜਿਹੜੇ ਐਮਐਲਏ ਦੀ ਲੈਟਰ ਦੇ ਉੱਤੇ ਪਾਸ ਹੋਏ ਕੰਮਾਂ ਦਾ ਉਦਘਾਟਨ ਕਰੀ ਜਾ ਰਿਹਾ। ਸੋ ਇਹ ਕੰਮ ਸੋਭਾ ਨਹੀਂ ਦਿੰਦੇ। ਸੋ ਅਸਲੀ ਤੇ ਨਿਮਾਣੇ ਬਣ ਕੇ ਸੇਵਾਦਾਰ ਬਣ ਕੇ ਸੇਵਾ ਕਰਿਆ। ਲੋਕਾਂ ਨੂੰ ਪਤਾ ਹੈ ਕਿ ਜਿਹੜੀ ਸਰਕਾਰ ਹੁੰਦੀ ਹੈ ਉਤਰੇ ਕੰਮ ਹੁੰਦੇ ਆ। ਸੋ ਫੇਸਬੁੱਕ ਦੇ ਵਿੱਚ ਜਾਂ ਦੋ ਖਬਰਾਂ ਲਵਾ ਕੇ ਕਿ ਆਪਣੀ ਬਾਵਾ ਖਟਣੀ ਚਾਹੁੰਦਾ ਤੇ ਹੋਰ ਖਟ ਲਵੇ ਮੈਨੂੰ ਤਾਂ ਕੋਈ ਫਰਕ ਨਹੀਂ ਪੰਡਾ ਲੈਂਡ ਪੁਲਿੰਗ ਦਾ ਜਿਹੜਾ ਤੋਫਕਤਾ ਜਿਆ ਦੇਖੋ ਲੋਕਾਂ ਦੇ ਲਈ ਨੀਤੀ ਬਣਾਈ ਗਈ ਸੀ ਪੰਜਾਬ ਦੇ ਕਿਸਾਨਾਂ ਲਈ ਇਹ ਨੀਤੀ ਬਣਾਈ ਗਈ ਜਦੋਂ ਪੰਜਾਬ ਦੇ ਕਿਸਾਨਾਂ ਨੂੰ ਇਹ ਨੀਤੀ ਪਸੰਦ ਨਹੀਂ ਆਈ ਤੇ ਅਸੀਂ ਇਹ ਲੈਂਡ ਪੁਲਿੰਗ ਪਾਲਿਸੀ ਕੀ ਕਰਨੀ ਸੋ ਕਿਸਾਨਾਂ ਦੇ ਹਿੱਤ ਲਈ ਪਾਲਿਸੀ ਲਿਆਂਦੀ ਗਈ ਸੀ ਜੇ ਕਿਸਾਨਾਂ ਨੂੰ ਨਹੀਂ ਪਸੰਦ ਆਈ ਤੇ ਅਸੀਂ ਇਹੋ ਜੀ ਪਾਲਿਸੀ ਦਾ ਕੀ ਕਰਨਾ ਅਸੀਂ ਇਹ ਪਾਲਿਸੀ ਵਾਪਸ ਲੈ ਲਈ ਸੋ ਪੰਜਾਬ ਦਾ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਪਹਿਲੇ ਦਿਨ ਤੋਂ ਲੋਕਾਂ ਦੇ ਨਾਲ ਹੈ ਕਿਸਾਨ ਭਰਾਵਾਂ ਦੇ ਨਾਲ ਹੈ ਆਪਾਂ ਦੇਖਿਆ ਕਿ ਸਰਕਾਰ ਬੰਦੇ ਸਾਰੀ ਜਿਹੜਾ ਮੰਡੀਆਂ ਦੇ ਵਿੱਚ ਪਿਛਲੀਆਂ ਸਰਕਾਰਾਂ ਚ ਦਾਣੇ ਰੋਲਦੇ ਹੁੰਦੇ ਸੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 24 ਘੰਟਿਆਂ ਚੋਂ ਦੀ ਵੀਰ ਕੀਤੀ 48 ਘੰਟਿਆਂ ਦੇ ਵਿੱਚ ਕਿਸਾਨ ਭਰਾਵਾਂ ਦੇ ਅਕਾਊਂਟਾਂ 'ਚ ਪੈਸੇ ਆਉਣੇ ਸ਼ੁਰੂ ਹੋ ਗਏ ਸੋ ਇਹ ਪਹਿਲੀ ਸਰਕਾਰ ਹੈ ਜਿਨੇ 14000 ਕਿਲੋਮੀਟਰ ਦੀਆਂ 14000 ਨਹਿਰੀ ਜਿਹੜੀਆਂ ਨਹਿਰਾ ਬੰਦ ਪਈਆਂ ਨੂੰ ਚਲਵਾਇਆ ਗਿਆ ਵਧੀਆ ਬਣਾਇਆ ਗਿਆ ਟੀਲਾਂ ਤੱਕ ਪਾਣੀ ਪਹੁੰਚਾਇਆ ਗਿਆ ਪਹਿਲੀ ਸਰਕਾਰ ਜਿਹੜੀ ਹਮੇਸ਼ਾ ਹੀ ਕਿਸਾਨਾਂ ਦੇ ਹਿੱਤ ਲਈ ਖੜਦੀ ਆ ਖੜਦੀ ਰਹੂਗੀ। ਸੋ ਜਦੋਂ ਕਿਸਾਨ ਭਰਾਵਾਂ ਨੂੰ ਪਾਲਿਸੀ ਪਸੰਦ ਨਹੀਂ ਆਏ ਤੇ ਅਸੀਂ ਇਹੋ ਜਿਹੀ ਪਾਲਿਸੀ ਦਾ ਕੀ ਕਰਨਾ? ਜਦੋਂ ਅਸੀਂ ਕਿਸਾਨ ਭਰਾਵਾਂ ਦੇ ਨਾਲ ਆਮ ਆਦਮੀ ਪਾਰਟੀ ਸਰਕਾਰ ਸ਼ੁਰੂ ਤੋਂ ਇੱਕ ਸਾਲ ਭਰਾਵਾਂ ਲਈ ਕੰਮ ਕਰ ਰਹੀ ਆ ਤੇ ਕਰਦੀ ਰਹੂਗੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਨਸ਼ਾ ਮੁਕਤੀ ਯਾਤਰਾ ਦੇ ਤਹਿਤ ਜੋ ਪੜਾ ਰੱਖਿਆ ਗਿਆ ਸੀ ਵਾਰਡ ਨੰਬਰ 23 ਅਤੇ 24 ਦੇ ਵਿੱਚ ਅੱਜ ਉਹ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਅੱਜ ਸਾਡੇ ਵਿੱਚ ਆਏ। ਔਰ ਵਾਰਡ ਵਾਸੀਆਂ ਨੂੰ ਜੋ ਨਸ਼ਾ ਮੁਕਤੀ ਦੇ ਸੰਬੰਧਿਤ ਜੋ ਵੀ ਸੀਗੇ ਸੌ ਚੁਕਾਈ ਗਈ ਹੈ ਔਰ ਪੂਰੇ ਵਾਰਡ ਵਾਸੀਆਂ ਨੇ ਵਿਸ਼ਵਾਸ ਦਿਵਾਇਆ ਕਿ ਉਹ ਸਰਕਾਰ ਦੀਆਂ ਨੀਤੀਆਂ ਦੇ ਨਾਲ ਨੇ ਤੇ ਪੁਲਿਸ ਪ੍ਰਸ਼ਾਸਨ ਦਾ ਪੂਰਾ ਸਾਥ ਦੇਣਗੇ ਜਿੱਥੇ ਵੀ ਕੋਈ ਨਸ਼ਾ ਤਸਕਰ ਹੋਊਗਾ ਉਸ ਦੀ ਇਤਲਾਹ ਜਿਹੜੀ ਹੈ ਪੁਲਿਸ ਪਾਰਟੀ ਨੂੰ ਤੇ ਸਰਕਾਰ ਨੂੰ ਦੇਣਗੇ ਸੋ ਉਮੀਦ ਕਰਦੇ ਹਾਂ ਕਿ ਪੂਰੇ ਵਾਰਡ ਵਾਸੀ ਡਟ ਕੇ ਸਾਡਾ ਸਾਥ ਦੇਣਗੇ ਇਹ ਜਿੱਦਾਂ ਇਹ ਕਿੰਨਾ ਜਿਹੜੇ ਕਾਰਜ ਹੋਏ ਨੇ ਕਿ ਮੰਤਰੀ ਸਾਹਿਬ ਕਹਿ ਰਹੇ ਕਿ ਮੰਤਰੀ ਸਾਹਿਬ ਦੇ ਕੋਟੇ ਤੋਂ ਕੰਮ ਹੋ ਰਿਹਾ ਪਰ ਅਯੂਦਾ ਕਾਉਂਸਲਰ ਉਤਕਾਰਨ ਕਰ ਰਹੇ ਨੇ ਸਰ ਜਿੰਨੇ ਵੀ ਵਾਰਡ ਨੰਬਰ 23 24 ਬਲਕਿ 21 22 23 24 ਜਿੰਨੇ ਵੀ ਵਾਰਡ ਦੇ ਵਿੱਚ ਕੰਮ ਹੋ ਰਹੇ ਨੇ ਉਹ ਐਮਐਲਏ ਕੋਟੇ ਵਿੱਚੋਂ ਮੰਤਰੀ ਕੋਟੇ ਵਿੱਚ ਹੋ ਰਹੇ ਨੇ ਉਹਨਾਂ ਦੇ ਲੈਟਰ ਹੈਡ ਤੇ ਲਿਖ ਕੇ ਅਸੀਂ ਮੇਅਰ ਸਾਹਿਬ ਨੂੰ ਲੈਟਰਾਂ ਦਿੱਤੀਆਂ ਨੇ ਕਮਿਸ਼ਨਰ ਸਾਹਿਬ ਕੋ ਪਹਿਲੇ ਟਾਈਮ ਜਦੋਂ ਮੇਅਰ ਨਹੀਂ ਸੀ ਕਿ ਕਮਿਸ਼ਨਰ ਸਾਹਿਬ ਕੋ ਲੈਟਰਾਂ ਦਿੱਤੀਆਂ ਹੋਈਆਂ ਨੇ ਉਹਨਾਂ ਲੈਟਰਾਂ ਦੇ ਉੱਤੇ ਉਹ ਕੰਮ ਪਾਸ ਹੋਏ ਨੇ ਵਾਰਡ ਨੰਬਰ ਜਿਹੜਾ ਉਦੋਂ 26 27 ਦੇ ਹਿਸਾਬ ਦੇ ਨਾਲ ਵੀ ਜਿਹੜੇ ਆ ਪਾਸ ਹੋਏ ਨੇ ਔਰ 23 24 25 ਦੇ ਹਿਸਾਬ ਦੇ ਨਾਲ ਵੀ ਨਵੇਂ ਦੇ ਹਿਸਾਬ ਨਾਲ ਵੀ ਪਾਸ ਹੋਏ ਨੇ ਜਦ ਲੈਟਰ ਹੈਡ ਜਿਹੜਾ ਆ ਐਮ ਐਲ ਏ ਸਾਹਿਬ ਦੇ ਲੈਟਰ ਦੇ ਉੱਤੇ ਲਿਖ ਕੇ ਕੰਮ ਪਾਸ ਹੋ ਰਹੇ ਨੇ ਕਿਉਂਕਿ ਉਹ ਕੋਟਾ ਦਾ ਐਮ ਐਲ ਏ ਸਾਹਿਬ ਦਾ ਹੀ ਹੋਣਾ ਨਾ ਜਦੋਂ ਕਿਸੇ ਕਾਉਂਸਲਰ ਦੇ ਕੋਟੇ ਦੇ ਵਿੱਚੋਂ ਕੰਮ ਪਾਸ ਹੋਣਗੇ ਉਹ ਆਪਣਾ ਲੈਟਰ ਵੀ ਦਿਓਗੇ ਲੈਟਰ ਸ਼ੋਅ ਕਰ ਦੇਣ ਨਹੀਂ ਤਾਂ ਸਾਡਾ ਯੱਕ ਤੁਸੀਂ ਅਫਸਰਾਂ ਦੇ ਕੋਲ ਦੇਖ ਲਓ ਐਮਐਲਏ ਸਾਹਿਬ ਦਾ ਜਿਹੜਾ ਲੈਟਰ ਲੱਗਿਆ ਹੋਇਆ ਵੈ ਕਾਰਪਸ਼ਨ ਦੇ ਅਫਸਰਾਂ ਦੇ ਕੋਲ ਹੈਗਾ ਵੈ ਉਹ ਤੁਸੀਂ ਚੈੱਕ ਕਰ ਸਕਦੇ ਹੋ ਉਹ ਤੁਸੀਂ ਦੇਖ ਸਕਦੇ ਹੋ ਜਿੰਨੇ ਵੀ ਕੰਮ ਹਜੇ ਤੱਕ ਪਾਸ ਹੋਏ ਨੇ ਉਹ ਐਮਐਲਏ ਸਾਹਿਬ ਦੇ ਕੋਟੇ ਜੋ ਪਾਸ ਹੋਏ ਨੇ ਜਿਹੜਾ ਕੋਈ ਵਿਸ਼ੇਸ਼ ਕੰਮ ਹੋਇਆ ਜਿਹਦਾ ਉਹ ਘਾਟਨ ਮੌਜੂਦਾ ਕਾਉਂਸਲਰ ਨੇ ਕੀਤਾ ਤੇ ਮੌਜੂਦਾ ਕਾਉਂਸਲਰ ਹੈ ਕੌਣ ਆ ਮੌਜੂਦਾ ਕਾਉਂਸਲਰ ਤਾਂ ਆਪਣੇ ਗੁਰਮੀਤ ਸਿੰਘ ਮੁੰਡੀਆਂ ਜੀ ਨੇ ਜਿੱਦਾਂ ਸੀਵਰੇਜ ਹੈ ਜਾਂ ਵਾਟਰ ਸਪਲਾਈ ਦੇ ਆ ਜਿਹੜੇ ਕੰਮ ਸੀਗੇ ਜਿੱਦਾਂ ਹੀ ਉਹਨਾਂ ਨੂੰ ਪਤਾ ਲੱਗਿਆ ਇਹ ਕੰਮ ਪਾਸ ਹੋਏ ਨੇ ਉਹ ਵੀ ਥੋੜੇ ਜਿਹੇ ਬੰਦੇ 8-10 ਬੰਦੇ ਆਪਣੇ ਇਕੱਠੇ ਕੀਤੇ ਉਹਨਾਂ ਜਾ ਕੇ ਟੱਕ ਲਾ ਕੇ ਆ ਗਏ ਕਿਹੜੀ ਜਗ੍ਹਾ ਟੱਕ ਲਾਈ ਸਰ ਮੁੰਡੀਆਂ ਪਿੰਡ ਦੇ ਵਿੱਚ ਟੱਕ ਲਾਏ ਇੱਕ ਦੋ ਜਗ੍ਹਾ ਦੇ ਵਿੱਚ ਪਿੰਡ ਦੇ ਬਾਹਰ ਬਾੜ ਵਾਲੇ ਇਲਾਕੇ ਦੇ ਵਿੱਚ ਵੀ ਇੱਕ ਦੋ ਕਿਸਾਨ ਤੇ ਟੱਕ ਲਗਾਏ ਨੇ ਉਹ ਕੰਮ ਆਲਰੇਡੀ ਕੰਮ ਪਾਸ ਕਰਾਉਣ ਨੂੰ 6 ਮਹੀਨੇ 8 ਮਹੀਨੇ ਜਾਂ ਸਾਲ ਤੱਕ ਲੱਗ ਜਾਂਦਾ ਹੈ ਵੀ ਉਹਨਾਂ ਕੋਲ ਕੋਈ ਅਧਿਕਾਰ ਨਹੀਂ ਹੈਗਾ ਇਸ ਤਰ੍ਹਾਂ ਜਿਹੜਾ ਉਦਘਾਟਨ ਕਰਦਾ ਨਹੀਂ ਦੇਖੋ ਜਿਹਨੇ ਕੰਮ ਪਾਸ ਕਰਵਾਇਆ ਹੋਵੇ ਉਦਘਾਟਨ ਕਰਨ ਦਾ ਜਿਹੜਾ ਹੱਕ ਹੈ ਉਹਨਾਂ ਦਾ ਹੀ ਹੈ ਜਿੱਦਣ ਉਹਨਾਂ ਦੇ ਕੋਟੇ ਦੇ ਵਿੱਚੋਂ ਕੋਈ ਕੰਮ ਪਾਸ ਹੋਊਗਾ ਬੜੀ ਖੁਸ਼ੀ ਦੇ ਨਾਲ ਉਹ ਉਦਘਾਟਨ ਕਰ ਸਕਦੇ ਨੇ। ਨਾ ਨਾ ਉਹਨਾਂ ਨੂੰ ਤਾਂ ਐਂ ਹੀ ਲੱਗਦਾ ਵੀ ਸ਼ਾਇਦ ਉਹਨਾਂ ਨੂੰ ਲੱਗਿਆ ਕਿ ਨਵੇਂ-ਨਵੇਂ ਬਣੇ ਆ ਹੁਣੇ-ਹੁਣੇ ਜਾ ਕੇ ਫਟਾਫਟ ਉਦਘਾਟਨ ਕਰ ਲਈਏ ਤੇ ਕ੍ਰੈਡਿਟ ਮਿਲ ਜਾਊਗਾ। ਬਈ ਕੌਂਸਲਰ ਸਾਹਿਬ ਫਟਾਫਟ ਕੰਮ ਕਰਾਉਣ ਲੱਗ ਗਏ ਨੇ ਪਰ ਇੰਨੀ ਜਲਦੀ ਕੰਮ ਨਹੀਂ ਹੁੰਦੇ। ਕਾਫੀ ਟਾਈਮ ਲੱਗਦਾ ਕੰਮ ਪਾਸ ਹੋਣ ਨੂੰ। ਫਾਈਲਾਂ ਦਫ਼ਤਰਾਂ ਦੇ ਵਿੱਚ ਘੁੰਮਦਿਆਂ-ਘੁੰਮਦਿਆਂ ਬਹੁਤ ਟਾਈਮ ਲੱਗਦਾ। ਸੋ ਹਜੇ ਉਹਨਾਂ ਦੇ ਕੋਟੇ 'ਚ ਕੋਈ ਕੰਮ ਨਹੀਂ ਪਾਸ ਹੋਇਆ। ਜਦੋਂ ਉਹਨਾਂ ਦੇ ਕੋਟੇ 'ਚ ਕੰਮ ਪਾਸ ਹੋਊਗਾ ਕੌਂਸਲਰ ਸਾਹਿਬ ਦੇ ਕੋਟੇ 'ਚ ਕੰਮ ਪਾਸ ਫੇਰ ਉਦਘਾਟਨ ਕਰਨ ਨਾਲ ਬਹੁਤ ਚੰਗੀ ਗੱਲ ਹੈ ਕੀ ਸਲਾਹ ਕੀ ਦਿੰਨੇ ਹੋ ਮੌਜੂਦਾ ਕੌਂਸਲਰ ਮੈਂ ਤਾਂ ਇਹੀ ਕਹਿੰਦਾ ਕਿ ਜਦੋਂ ਉਹਨਾਂ ਦੇ ਕੋਟੇ ਦੇ ਵਿੱਚੋਂ ਕੰਮ ਪਾਸ ਹੋ ਜੂਗੇ ਤੇ ਉਦਘਾਟਨ ਕਰਨ ਨਾਲ ਬੜੀ ਖੁਸ਼ੀ ਦੇ ਨਾਲ ਹੱਲੇ ਜਿਹੜੇ ਆ ਐਮਐਲਏ ਕੋਟੇ ਜੋ ਕੰਮ ਪਾਸ ਹੋ ਰਹੇ ਨੇ ਇਹਨਾਂ ਦਾ ਉਦਘਾਟਨ ਕਰਨ ਦਾ ਜਿਹੜਾ ਅਧਿਕਾਰ ਆ ਉਹ ਐਮਐਲਏ ਸਾਹਿਬ ਦਾ ਹੀ ਆ ਜਾਂ ਉਹ ਆਪਣੇ ਨੁਮਾਇੰਦੇ ਦੇ ਤੌਰ ਤੇ ਕਿਸੇ ਨੂੰ ਵੀ ਕਰਵਾ ਲੈਣ ਉਹਨਾਂ ਦਾ ਹੀ ਅਧਿਕਾਰ ਹੁੰਦਾ ਹੈ